ਹਾਂਜੀ, ਕਿੱਦਾਂ ਸਾਰੇ ਭੇਡਾਂ ਦੇ ਪਾਉਣੇ ਆ ਖਿਲਾਰੇ? ਮੇਰਾ ਜਨਮ ਦਿਨ ਆ, ਦਿਓ ਮੁਬਾਰਕਾਂ। ਹਾਂਜੀ, ਸੋ ਤੇ ਇਹੀ ਮੈਂ ਕਹਿਣਾ ਚਾਹੁੰਦਾ ਬਾਈ ਜੀ, ਸ਼ੁਕਰ ਕਰਿਆ ਕਰੋ। ਹਾਂਜੀ, ਸੋ ਦੇਖੋ ਮੇਰਾ ਤਾਂ ਦੂਜਾ ਹੀ ਜਨਮ ਆ, ਸਾਰਿਆਂ ਨੂੰ ਪਤਾ ਹੀ ਹੋਣਾ ਆ। ਜਿਨ੍ਹਾਂ ਨੂੰ ਨਹੀਂ ਪਤਾ ਬਾਈ ਜੀ, ਇਹ ਦੇਖੋ ਆਪਰੇਸ਼ਨ ਹੋਇਆ ਸੀ ਮੇਰਾ ਦਿਲ ਦਾ। ਸੋ ਦੇਖੋ ਮੈਂ ਮਸ਼ੀਨ ਤੇ ਚੱਲਦਾ ਆ। ਹਾਂਜੀ, ਸੋ ਬਾਕੀ ਮੈਂ ਵੀਡੀਓ ਨਹੀਂ ਸੀ ਕਰਦਾ ਹੁੰਦਾ, ਕਰਿਆ ਕਰਾਂਗੇ। ਭੇਡਾਂ ਖੁਸ਼ ਹੋ ਗਈਆਂ ਵੀ ਇੰਦੀ ਵੀਡੀਓ ਨਹੀਂ ਕਰਦਾ, ਭੇਡਾਂ ਖੁਸ਼ ਹੋ ਗਈਆਂ। ਭੇਡੋ, ਕਿਆ ਸੋਚਾ ਥਾ ਨਹੀਂ ਆਏਂਗੇ, ਲੋ ਫਿਰ ਆ ਗਏ। ਹਾਂਜੀ, ਤੇ ਇੱਕ ਗੱਲ ਮੈਂ ਆਪਣੇ ਜਨਮ ਦਿਨ ਤੇ ਕਰਨੀ ਆ, ਇੱਕ ਵੀਕ ਦੇ ਲਈ ਮੈਂ ਫੋਨ ਨਹੀਂ ਚਲਾਉਣਾ। ਹਾਂਜੀ, ਇੱਕ ਵੀਕ ਮੈਂ ਕੋਈ ਸੋਸ਼ਲ ਮੀਡੀਆ ਨਹੀਂ ਚਲਾਉਣਾ, ਕੱਖ ਨਹੀਂ ਚਲਾਉਣਾ। ਇੱਕ ਵੀਕ ਦੇ ਪਿੱਛੋਂ ਮੁੜ ਕੇ ਆ ਕੇ ਮੋਕਸ਼ ਲੈ ਕੇ ਪਹਾੜਾਂ ਤੋਂ ਭੇਡਾਂ ਦੀ ਬ ਬ, ਭੇਡਾਂ ਦੀ ਮ ਮ। ਖੁਸ਼ੀ ਵਾਲੀ ਗੱਲ ਆ ਮੇਰੇ ਜਨਮ ਦਿਨ ਤੇ। ਸੋ ਇਸ ਦਿਨ ਦੀ ਮੈਂ ਉਡੀਕ ਕਰਦਾ ਸੀ, ਇਸ ਲਈ ਮੈਂ ਵੀਡੀਓ ਨਹੀਂ ਸੀ ਕਰਦਾ ਹੁੰਦਾ, ਠੀਕ ਹੈ ਨਾ? ਸੋ ਮੈਨੂੰ ਪਤਾ ਤੁਸੀਂ ਮੈਨੂੰ ਮਿਸ ਕਰਦੇ ਆ। ਬਸ ਇੱਕ ਵੀਕ ਹੋਰ ਆ, ਸਾਰੇ ਪੰਜਾਬੀਆਂ ਨੂੰ ਦੱਸਦਾ ਆ ਗਿਆ ਭੇਡਾਂ ਦਾ ਕਾਲ, ਠੀਕ ਹੈ ਨਾ? ਮੈਂ ਵੀਡੀਓ ਨਹੀਂ ਸੀ ਪਾ ਰਿਹਾ, ਤੁਹਾਨੂੰ ਵੀ ਪਤਾ ਹੋਣਾ ਭਈ ਵੀਡੀਓ ਪਾਉਂਦਾ ਹੀ ਨਹੀਂ, ਕਿੱਥੇ ਚਲਾ ਗਿਆ। ਭੇਡਾਂ ਖੁਸ਼ ਹੋ ਰਹੀਆਂ ਸੀ, ਖੁਸ਼ੀ 'ਚ ਭੇਡਾਂ ਐਨ ਇੱਕ ਦੂਜੇ ਨਾਲ ਜੱਫੀਆਂ ਪਾ ਰਹੀਆਂ ਸੀ ਵੀ ਇੰਦੀ ਤਾਂ ਖਤਮ ਹੋ ਗਿਆ, ਇੰਦੀ ਤਾਂ ਵੀਡੀਓ ਨਹੀਂ ਪਾਉਂਦਾ, ਉਹ ਤਾਂ ਖਤਮ ਹੋ ਗਿਆ, ਉਹਦੀ ਕਹਾਣੀ ਖਤਮ ਆ, ਉਹਨੂੰ ਹੁਣ ਕੋਈ ਜਾਣਦਾ ਨਹੀਂ, ਹੁਣ ਕੋਈ ਦੇਖਦਾ ਨਹੀਂ। ਕਿਆ ਸੋਚਾ ਥਾ ਭੇਡੋ? ਤੇ ਦਿਓ ਫਿਰ ਮੁਬਾਰਕਾਂ ਮੈਨੂੰ ਬਾਈ ਜੀ। ਤੇ ਇਹੀ ਕਹਿਣਾ ਚਾਹੁੰਦਾ ਬਾਈ ਜੀ, ਜੋ ਵੀ ਆ ਤੁਹਾਡਾ ਸਰੀਰ ਚੱਲਦਾ ਆ, ਸ਼ੁਕਰ ਕਰਿਆ ਕਰੋ, ਰੋਈ ਨਾ ਜਾਇਆ ਕਰੋ ਵੀਜ਼ਾ ਨਹੀਂ ਲੱਗਿਆ, ਪੈਸੇ ਹੈ ਨਹੀਂ, ਮਰ ਗਏ, ਮੁੱਕ ਗਏ। ਭਰਾਵੋ, ਮੈਂ ਰਿਹਾ ਨਾ ਉੱਥੇ, ਮੈਨੂੰ ਪਤਾ ਆ ਵੀ ਬਾਈ ਜੀ ਆ ਜੋ ਸਾਡੇ ਸਾਹ ਚੱਲਦੇ ਆ ਨਾ, ਸਾਨੂੰ ਇਸ ਦੀ ਕੀਮਤ ਨਹੀਂ ਗੀ। ਜਦੋਂ ਮਸ਼ੀਨਾਂ ਲਾਉਂਦੇ ਸੀ ਨਾ ਮੇਰੇ, ਜਦੋਂ ਸਾਹ ਨਹੀਂ ਸੀ ਆਉਂਦਾ, ਏਦਾਂ ਮੈਂ ਕਰਦਾ ਸੀ, ਉਦੋਂ ਕਰੀਦਾ ਸੀ ਵੀ ਰੱਬਾ ਆਪਾਂ ਤਾਂ ਤੇਰਾ ਕਦੀ ਉਹ ਕੀਤਾ ਹੀ ਨਹੀਂ ਯਾਰ, ਸਾਨੂੰ ਤਾਂ ਪਤਾ ਹੀ ਨਹੀਂ। ਠੀਕ ਹੈ ਨਾ? ਜਦੋਂ ਕਿਡਨੀਆਂ ਕੰਮ ਕਰਨੋਂ ਰੁਕ ਗਈਆਂ ਸੀ ਮੇਰੀਆਂ, ਸਾਰਾ ਕੁਝ। ਫੇਰ ਇਹੀ ਕਹਿਣਾ ਚਾਹੁੰਦਾ, ਮੇਰਾ ਤਾਂ ਦੂਜਾ ਜਨਮ ਆ, ਮੈਂ ਤਾਂ ਜੋ ਵੀ ਆ ਬਾਈ ਜੀ, ਜਿੰਨੇ ਜੋਗਾ ਵੀ ਆ, ਮੈਂ ਤਾਂ ਖੁਸ਼ ਆ ਪੂਰਾ, ਠੀਕ ਹੈ ਨਾ? ਆ ਚਾਹ ਪਈ ਆ, ਮਾਤਾ ਨੇ ਕਰਤੀਆਂ ਰੋਟੀਆਂ ਤਿਆਰ ਤੇ ਖਾਵਾਂਗੇ ਤੇ ਜਨਮ ਦਿਨ ਦੀਆਂ ਮੁਬਾਰਕਾਂ ਦਈ ਚਲੋ, ਠੀਕ ਹੈ ਨਾ? ਫੇਰ ਜਿਨ੍ਹਾਂ ਨੂੰ ਪਤਾ ਆ, ਸਹੀ ਆ, ਸਾਰਿਆਂ ਨੂੰ ਪਤਾ ਹੀ, ਜਿਨ੍ਹਾਂ ਨੂੰ ਨਹੀਂ ਪਤਾ, ਠੀਕ ਆ, ਆ ਦੇਖੋ, ਆ ਦੇ ਇੱਥੋਂ ਲੈ ਕੇ ਆ ਦੇਖੋ, ਆ ਸਾਰਾ ਹੀ ਪਾੜਿਆ ਪਿਆ। ਤੀਜੇ ਆ ਮਸ਼ੀਨ ਤੇ ਮੈਂ ਚੱਲਦਾ, ਮੇਰਾ ਦਿਲ ਧੜਕਣਾ ਭੁੱਲ ਗਿਆ ਆ, ਠੀਕ ਹੈ ਨਾ? ਤਾਂ ਹੀ ਤਾਂ ਮੈਂ ਇੰਨਾ ਖੁਸ਼ ਰਹਿਣਾ ਵੀ ਕੀ ਪਤਾ ਕਿੰਨੇ ਕੁ ਹੋਰ ਸਾਹ ਆ, ਠੀਕ ਹੈ ਨਾ? ਸੋ ਆਪਾਂ ਮਰੂ ਮਰੂ ਕਰਦੇ ਰਹਿੰਦੇ ਆ, ਮਰ ਗਏ, ਲੁੱਟ ਗਏ। ਉਹ ਭਰਾਵੋ ਨਹੀਂ ਹੋ, ਜਿੰਨੀ ਵੀ ਹੈਗੀ ਖੁਸ਼ ਰਹਿ ਕੇ ਬਾਈ ਜੀ ਕਰਨੀ ਤਾਂ ਪੈਣੀ ਆ, ਰੋ ਕੇ ਕਰ ਲਓ ਜਾਂ ਖੁਸ਼ ਹੋ ਕੇ ਕਰ ਲਓ, ਠੀਕ ਹੈ ਨਾ? ਸਮਾਂ ਤਾਂ ਬਾਈ ਜੀ ਕਰਨਾ ਹੀ ਪੈਣਾ ਆ। ਹੁਣ ਮੈਂ ਐਵੇਂ ਹੀ ਰੋਈ ਜਾ, ਮੈਂ ਏਦਾਂ ਬਹਿ ਕੇ, ਰੱਬਾ, ਇੰਨੀ ਦੁਨੀਆ 'ਚ ਲੋਕ ਸੀ, ਮੇਰੇ ਹੀ ਕਾਹਤੇ ਦਿਲ 'ਚ ਤੂੰ ਪਾਇਆ? ਰੱਬਾ, ਮੇਰਾ ਹੀ ਕਾਹਤੇ ਮਸ਼ੀਨ ਪਾਈ ਆ ਰੱਬਾ? ਹੈਂ, ਕੀ ਕੋਈ ਫਾਇਦਾ? ਠੀਕ ਹੈ ਨਾ? ਮੈਨੂੰ ਤੀਜੇ ਦਿਨ ਹੋਸ਼ ਆਇਆ, ਕਹਿੰਦੇ ਭਾਈ ਤੇਰਾ ਦਿਲ ਨਹੀਂ ਧੜਕਦਾ, ਮਸ਼ੀਨ ਪਾਉਣੀ ਪੈਣੀ ਆ। ਮੈਂ ਕਿਹਾ ਉਹ ਕੀ ਹੁੰਦੀ? ਕਹਿੰਦੇ ਪੇਸਮੇਕਰ ਹੁੰਦਾ ਆ, ਐਦਾਂ ਉਹਨੇ ਫਿਰ ਤੇਰੇ ਦਿਲ ਨੂੰ ਕਰਨਾ ਆ, ਇਹ ਮਸ਼ੀਨ 7 ਕੁ ਸਾਲ ਬਾਅਦ ਇਹ ਫੇਰ ਨਵੀਂ ਪਾਉਣੀ ਆ। ਮੈਂ ਕਿਹਾ ਕੋਈ ਹੱਲ? ਕਹਿੰਦੇ ਕੋਈ ਹੱਲ ਨਹੀਂ, ਜਾਂ ਪਵਾ ਲਾ ਜਾਂ ਫਿਰ ਚਲਾ ਜਾ ਉੱਤੇ ਨੂੰ, ਪਰੀਆਂ ਉਡੀਕਦੀਆਂ। ਮੈਂ ਕਿਹਾ ਨਾ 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 ਨਾ, ਅਜੇ ਕਾਫੀ ਕੁਛ ਕਰਨਾ, ਏਦਾਂ ਨਹੀਂ ਮੈਂ ਪਰੀਆਂ ਕੋਲ ਜਾਂਦਾ। ਸੋ ਇਹ ਚੱਕਰ ਆ ਬਾਈ, ਇਹੀ ਕਹਿਣਾ ਆ, ਮੈਂ ਧੱਕੇ ਖਾਧੇ ਦੁਨੀਆ 'ਚ। ਇੱਕੋ ਹੀ ਗੱਲ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ, ਕਦੀ ਕਿਸੇ ਦਾ ਯਕੀਨ ਨਹੀਂ ਕਰਨਾ ਤੇ ਕਦੀ ਕਿਸੇ ਤੇ ਆਸ ਨਹੀਂ ਰੱਖਣੀ। ਜਦੋਂ ਕਿਸੇ ਤੇ ਯਕੀਨ ਕਰਦੇ ਆ, ਫਿਰ ਉਹ ਯਕੀਨ ਤੇ ਪੂਰਾ ਨਹੀਂ ਉਤਰਦਾ, ਸਾਨੂੰ ਦੁੱਖ ਹੁੰਦਾ, ਪਰ ਉਹਨੇ ਆਏ, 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 ਛੱਡ ਗਈ। ਉਹ ਭਰਾਵੋ, ਹੁਣ ਮੇਰਾ ਆ, ਮੈਨੂੰ ਨਾ ਕਿਸੇ ਤੇ ਯਕੀਨ ਆ, ਨਾ ਕਿਸੇ ਤੋਂ ਕੋਈ ਆਸ ਆ, ਕੋਈ ਮੈਨੂੰ ਕਿੱਦਾਂ ਰਵਾ ਲੂਗਾ, ਠੀਕ ਹੈ ਨਾ? ਫੇਰ ਇਹੀ ਕਹਿਣਾ ਚਾਹੁੰਦਾ, ਭੇਡੋ, ਇੱਕ ਵੀਕ ਹੋਰ ਆ, ਇੱਕ ਵੀਕ। ਜਿੱਦਾਂ ਅੱਗੇ ਵੀਡੀਓ ਆਉਂਦੀਆਂ ਸੀ ਨਾ, ਤਾੜ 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 ਮੋਦੀ ਦੀ ਬਾ, ਬਾ, ਬਾ। ਮੈਨੂੰ ਪੈਸੇ ਦੇ ਕੇ ਖਰੀਦਣ ਦੀ ਕੋਸ਼ਿਸ਼ ਹੋਈ ਵੀ ਭਾਈ ਲੈ ਲਾ ਪੈਸੇ, ਉਦਾਂ ਵੀ ਤੂੰ ਕਿਹੜਾ ਵੀਡੀਓ ਪਾਉਣਾ, ਨਾ ਮੋਦੀ ਦਾ ਕਰਿਆ ਕਰੀਂ। ਮੈਂ ਕਿਹਾ ਨਾ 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 ਨਾ, ਐਸੇ ਨਹੀਂ ਮਾਨੇਂਗੇ, ਬਾਗੀ ਖੂਨ ਆ ਸਾਡਾ ਬਾਗੀ, ਠੀਕ ਆ? ਤੇ ਦਿਓ ਫੇਰ ਮੁਬਾਰਕਾਂ ਤੇ ਸਾਰੇ ਪੰਜਾਬੀਆਂ ਨੂੰ ਦੱਸ, ਸਾਰੇ ਰਿਸ਼ਤੇਦਾਰਾਂ, ਯਾਰਾਂ ਦੋਸਤਾਂ ਨੂੰ ਦੱਸ ਦਿਓ, ਇੱਕ ਵੀਕ ਹੋਰ ਬਸ। ਹੁਣ ਮੇਰਾ ਜਨਮ ਦਿਨ ਆ, ਮੈਂ ਇਸ ਦਿਨ ਹੀ ਵੀਡੀਓ ਚਲਾਉਣੀ ਜੋ ਵੀ ਹੋਰਾਂ ਪਾਸੇ, ਹੋਰ ਸੋਸ਼ਲ ਮੀਡੀਆ ਤੇ, ਤੇ ਆਪਣਾ ਰੇਡੀਓ ਵੀ ਪੂਰਾ ਠਾਹ ਠਾਹ ਚੱਲਦਾ, ਉਹ ਵੀ ਤੁਹਾਨੂੰ ਐਪਾਂ ਦਵਾਂਗੇ। ਇੱਕ ਵੀਕ ਰੁਕ ਜਾਓ, ਫਿਰ ਆ ਕੇ ਆ ਤੁਹਾਡੇ ਨਾਲ ਬਾਈ ਜੀ ਪ੍ਰੋਮਿਸ ਆ, ਠੀਕ ਆ? ਵੀਡੀਓ ਡੇਲੀ ਆਇਆ ਕਰੂਗੀ, ਡੇਲੀ ਤੱਥਾਂ ਵਾਲੀ, ਕਿੱਥੇ ਕੀ ਹੋ ਗਿਆ, ਕਿੱਥੇ ਕੀ ਹੋ ਗਿਆ, ਰੂਸ ਯੂਕਰੇਨ ਦਾ ਯੁੱਧ ਖਤਮ ਹੋਣ ਲੱਗਾ, ਹਾਂਜੀ, ਅਮਰੀਕਾ ਦਾ ਨਵਾਂ ਮੁਖੀ ਕੀ ਕੀ ਕਹੀ ਜਾਂਦਾ, ਕੀ ਕੀ ਕਰੂਗਾ, ਗਾਜ਼ਾ 'ਚ ਉਸਨੇ ਕੀ ਕਰਨਾ ਆ, ਠੀਕ ਹੈ ਨਾ? ਭਈ ਆਪਣੇ ਨੋਸਤਰਾਦਮੋਸ ਇੱਕ ਇਨਸਾਨ ਹੋਇਆ, ਬਾਬਾ ਵੇਂਗਾ ਇਨਸਾਨ ਹੋਇਆ, ਉਹਨਾਂ ਨੇ ਕਿਹਾ ਸੀ ਪੋਪ ਨੇ ਮਰ ਜਾਣਾ, ਈਸਾਈ ਧਰਮ ਦਾ ਸਭ ਤੋਂ ਵੱਡਾ ਮੁਖੀ ਪੋਪ, ਉਹ ਥੋੜਾ ਉਹਨਾਂ ਦੀ ਹਾਲਤ ਮਾੜੀ ਆ, ਸ਼ਾਇਦ ਉਹ ਚੜ੍ਹਾਈ ਕਰ ਜਾਣ, ਪਰ ਨਾ ਕਰਨ, ਉਹ ਚੰਗਾ ਇਨਸਾਨ ਆ। ਕਾਫੀ ਗੱਲਾਂ ਦੀਨ ਦੁਨੀਆਦਾਰੀ ਦੀਆਂ ਯਾਰ, ਜਿੱਦਾਂ ਅੱਗੇ ਕਰਦੇ ਸੀ, ਬਸ ਏਦਾਂ ਹੀ ਆ। ਤੇ ਇੱਕ, ਦੋ, ਤਿੰਨ, ਭੇਡੋ ਆ ਗਿਆ ਮੈਂ। ਫੇਰ ਇਹੀ ਕਹਿਣਾ ਚਾਹੁੰਦਾ, ਮੇਰਾ ਜਨਮ ਦਿਨ ਆ, ਦੂਜਾ ਹੀ ਜਨਮ ਆ ਮੇਰਾ ਤਾਂ, ਮੈਂ ਤੁਹਾਨੂੰ ਪਤਾ ਹੀ ਆ, ਠੀਕ ਹੈ ਨਾ? ਤਾਂ ਵੀ ਮੈਂ ਖੁਸ਼ ਰਹਿ ਕੇ ਜ਼ਿੰਦਗੀ ਆਪਣੀ ਕਰ ਰਿਹਾ ਆ, ਰੋ ਕੇ ਕੋਈ ਫਾਇਦਾ ਨਹੀਂ। ਇਹੀ ਕਹਿਣਾ ਚਾਹੁੰਦਾ, ਤੁਸੀਂ ਵੀ ਰੋਇਆ ਨਾ ਕਰੋ। ਜਾਂਦੇ ਜਾਂਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਭੇਡਾਂ ਦਾ ਕਾਲ, Indi Jaswal, ਕਰਾ ਕੇ ਰੱਖਣੀ ਭੇਡਾਂ ਦੀ ਮੈਂ, ਮੈਂ, ਮੈਂ।
ਬੁਲਾ ਕੇ ਰੱਖਣਾ ਭੇਡਾਂ ਦਾ ਬੋ ਬੱਕਰਾ। ਬੋ ਬੋ ਬੋ। 7 ਦਿਨ ਹੋ ਰਿਹਾ ਭੇਡੋ, 7 ਦਿਨ, 7 ਦਿਨ ਤੁਹਾਡੀ ਪੁੱਠੀ ਗਿਣਤੀ ਸ਼ੁਰੂ। ਬਸ ਮੈਂ ਚੱਲਾਂ ਅੱਜ ਫੋਨ ਉਹ ਕਰਕੇ ਸਾਰੇ ਕੁਝ ਪਹਾੜਾਂ ਤੇ ਮੋਕਸ਼ ਲੈਣ। ਜਿੱਦਾਂ ਆਪਣਾ ਮੁੱਖ ਮੰਤਰੀ ਸਦਾਈ ਹੋ ਗਿਆ ਨਾ, ਇਦਾਂ ਹੀ ਮੈਂ ਵੀ ਹੋ ਚੱਲਾ ਸੀਗਾ। ਡਿਪਰੈਸ਼ਨ ਹੋ ਜਾਂਦਾ ਬੰਦੇ ਨੂੰ ਭਈ ਲੋਕਾਂ ਨੂੰ ਖੁਸ਼ ਕਰਨਾ, ਯਾਰ ਲੋਕ ਖੁਸ਼ ਨਹੀਂ ਹੋਏ, ਆਹ ਨਹੀਂ ਵੀਡੀਓ ਪਾ ਹੋਈ, ਮਰ ਗਏ, ਲੁੱਟ ਗਏ, ਕਾਫੀ ਗੱਲਾਂ ਹੁੰਦੀਆਂ। ਸੋ ਮੇਰੇ ਮਾਈਂਡ ਤੇ ਕਾਫੀ ਪ੍ਰੈਸ਼ਰ ਆ। ਇੱਕ ਵੀਕ ਹੁਣ ਮੈਂ, ਤੁਸੀਂ ਵੀ ਨਵਾਂ ਕੰਮ ਸ਼ੁਰੂ ਕਰਿਓ, ਜਦੋਂ ਵੀ ਤੁਹਾਡਾ ਜਨਮ ਦਿਨ ਹੋਵੇ ਜਾਂ ਕੋਈ ਵੀ ਦਿਨ ਹੋਵੇ, ਸਹੁੰ ਪਾਉਣੀ ਤੁਸੀਂ ਵੀ, ਵੀ ਭਾਈ ਆਪਾਂ ਇੱਕ ਵੀਕ ਫੋਨ ਚਲਾਉਣਾ ਹੀ ਨਹੀਂ, ਫੋਨ ਨੂੰ ਦੇਖਣਾ ਹੀ ਨਹੀਂਗਾ। ਮੇਰਾ ਤਾਂ ਕੰਮ, ਮੇਰੀ ਰੋਜੀ ਰੋਟੀ, ਮੇਰੀ ਇਨਕਮ, ਮੇਰਾ ਪੈਸਾ ਫੋਨ ਤੋਂ ਹੀ ਆ। ਮੈਂ ਕਰ ਸਕਦਾ, ਤੁਸੀਂ ਕਿਉਂ ਨਹੀਂ ਕਰ ਸਕਦੇ? ਸਾਰੇ ਕੰਮ ਇਹ ਕਰਿਓ, ਇੱਕ ਵੀਕ ਫੋਨ ਖਤਮ ਕਹਾਣੀ, ਸਕਰੀਨ ਦੇਖਣੀ ਨਹੀਂ, ਨਾ ਕੋਈ ਐਪ, ਨਾ ਕੁਝ ਵੀ ਨਹੀਂ, ਖਤਮ। ਜਿੱਦਾਂ ਭਈ ਤੁਸੀਂ ਭਈ ਜਿੱਦਾਂ ਅੱਗੇ ਹੁੰਦਾ ਸੀ। ਓਕੇ, ਜ਼ਿਆਦਾ ਗੱਲਾਂ ਨਹੀਂ ਕਰਦਾ। ਸਾਰਿਆਂ ਨੂੰ ਖਾਤਾ ਫੋਲੋ ਕਰਾਓ ਤੇ ਦੱਸ ਦੋ ਭਈ ਆ ਗਿਆ ਭੇਡਾਂ ਦਾ ਪਿਓ। ਤੇ ਬਾਕੀ ਚਲੋ, ਜਦੋਂ ਮੈਂ ਵੀਡੀਓ ਪਾਉਣੀਆਂ ਸ਼ੁਰੂ ਕਰਨੀਆਂ ਤੱਥਾਂ ਵਾਲੀਆਂ, ਤੁਸੀਂ ਆਪ ਹੀ ਸ਼ੇਅਰ ਕਰਕੇ ਫੋਲੋ ਕਰਾ ਦੇਣਾ ਆ, ਠੀਕ ਹੈ ਨਾ? ਬਸ ਦਿਓ ਮੈਨੂੰ ਮੁਬਾਰਕਾਂ, ਤੁਹਾਡੇ ਪਿਆਰ ਕਰਕੇ ਹੀ ਆ। ਜਦੋਂ ਮੇਰਾ ਆਪਰੇਸ਼ਨ ਹੋਇਆ ਸੀ, ਕਿੰਨਾ ਤੁਸੀਂ ਦੁਆਵਾਂ ਕੀਤੀਆਂ, ਤੁਹਾਡੇ ਪਿਆਰ ਕਰਕੇ ਬਾਈ ਜੀ ਉੱਡਿਆ ਫਿਰਦਾ ਆ। ਦੇਖੋ ਤਾਂ ਕਿੰਨਾ ਖੁਸ਼ ਆ, ਠੀਕ ਹੈ ਨਾ? ਇੰਨਾ ਕੁਝ ਹੋਣ ਦੇ ਬਾਵਜੂਦ ਵੀ ਇਹੀ ਕਹਿਣਾ ਚਾਹੁੰਦਾ, ਖੁਸ਼ ਰਿਹਾ ਕਰੋ। ਸੱਚੇ ਪਾਤਸ਼ਾਹ ਪ੍ਰਮਾਤਮਾ ਸਭ ਦੇ ਸੁਪਨੇ ਪੂਰੇ ਕਰੇ, ਸਭ ਨੂੰ ਖੁਸ਼ੀਆਂ ਦੇਵੇ, ਭਲਾ ਮੰਗੀਦਾ ਸਾਰਿਆਂ ਦਾ। ਓਕੇ ਬਾਈ, ਦਿਓ ਫੇਰ ਮੁਬਾਰਕਾਂ, ਦੱਸ ਦਿਓ ਸਾਰਿਆਂ ਨੂੰ, ਇੱਕ ਵੀਕ ਬਾਅਦ ਠਾ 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 ਭੇਡਾਂ ਦੀ ਹੋਣੀ ਤਰਾ ਤਰਾ ਤਰਾ। ਆਖਰੀ ਵਾਰ ਭੇਡਾਂ ਦਾ ਕਾਲ Indi Jaswal ਕਰਾ ਕੇ ਰੱਖਣੀ ਭੇਡਾਂ ਦੀ। ਕਰਾ ਦੋ ਫਿਰ ਖਾਤਾ ਫੋਲੋ, ਮਿਲਦੇ ਆ ਇੱਕ ਵੀਕ। ਖਾਤਾ ਅਨਫੋਲੋ ਨਾ ਕਰਿਓ, ਅਨਫੋਲੋ ਨਾ ਕਰ ਜਿਓ ਵੀ ਵੀਡੀਓ ਨਹੀਂ ਪਾਉਂਦਾ। ਦੱਸ ਕੇ ਚੱਲਾਂ ਆ, ਅੱਗੇ ਵੀ ਨਹੀਂ ਸੀ ਪਾਉਂਦਾ, ਅੱਗੇ ਕਿਸੇ ਨੂੰ ਪਤਾ ਨਹੀਂ ਸੀ ਕਿੱਥੇ ਆ ਕੀ ਆ। ਹੁਣ ਦੱਸ ਕੇ ਚੱਲਾਂ ਆ, ਇੱਕ ਵੀਕ ਤੋਂ ਬਾਅਦ ਡੇਲੀ ਠਾਠਾ ਹੋਣੀ ਇੱਥੇ। ਕਰਿਓ ਸਾਰੇ, ਸ਼ੁਕਰੀਆ, ਦਿਓ ਮੁਬਾਰਕਾਂ। ਓਕੇ।